ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਸੋਹਣੇ ਵਿੰਟਰ ਕਲੈਕਸ਼ਨ, ਠੀਕ ਹੈ ਜੀ। ਵਿੰਟਰ ਕਲੈਕਸ਼ਨ ਦੀ ਤੁਹਾਨੂੰ ਵੀ ਬਹੁਤ ਹੈਗਾ ਸੀਗਾ ਵੇਟ ਸੀ ਔਰ ਮੈਨੂੰ ਵੀ ਬਹੁਤ ਵੇਟ ਸੀ ਕਿ ਮੈਂ ਕਦੋਂ ਤੁਹਾਨੂੰ ਜਲਦੀ ਜਲਦੀ ਸੂਟ ਦਿਖਾਵਾਂ। ਤੇ ਕਲੈਕਸ਼ਨ ਬਹੁਤ ਸੋਹਣੀ ਆ ਗਈ ਹੈ, ਨਾਰਮਲ ਤੋਂ ਲੈ ਕੇ ਹਾਈ ਰੇਂਜ ਤੱਕ ਸਭ ਤਰ੍ਹਾਂ ਦੇ ਸੂਟ ਆ ਗਏ ਨੇ ਤੇ ਆਪਾਂ ਹੁਣ ਤੁਹਾਨੂੰ ਡੇ ਬਾਈ ਡੇ ਵੀਡੀਓ 'ਚ ਦਿਖਾਉਂਦੇ ਰਵਾਂਗੇ, ਠੀਕ ਹੈ। ਅੱਜ ਦੇ ਸੂਟ ਬਹੁਤ ਹੀ ਸੋਹਣੇ ਨੇ, ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਵਾਂਗੇ, ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਦੇਖਦੇ ਨੇ, ਸ਼ੇਅਰ ਕਰਦੇ ਨੇ, ਆਪਣੇ ਪਿਆਰ ਰਿਸਪੈਕਟ ਸਾਨੂੰ ਪਿਆਰੇ ਪਿਆਰੇ ਕਮੈਂਟ ਦਿੰਦੇ ਨੇ, ਠੀਕ ਹੈ। ਉਹਨਾਂ ਨੂੰ ਇੱਕ ਸੂਟ ਦਾ ਗਿਫਟ ਮਿਲੇਗਾ ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ, ਠੀਕ ਹੈ ਜੀ। ਇਹ ਵੈਲਵਟ ਲਾਇਨਿੰਗ ਦੇ ਸੂਟ ਆ ਗਏ, ਆਪਾਂ ਲਾਸਟ ਟਾਈਮ ਵੀ ਸੇਲ ਕੀਤੇ ਸੀਗੇ ਤੇ ਫਿਰ ਤੋਂ ਆਪਾਂ ਲੈ ਕੇ ਆ ਗਏ ਹਾਂ। ਬਹੁਤ ਹੀ ਸੋਹਣੇ ਸੂਟ ਆ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਲਓ ਜੀ, ਪ੍ਰਿੰਟ ਚੈੱਕ ਕਰ ਲਓ ਤੇ ਲਾਈਨਿੰਗ ਮੈਂ ਤੁਹਾਨੂੰ ਚੈੱਕ ਕਰਾ ਦਿੰਨੀ ਆ। ਇਹ ਲਓ, ਠੀਕ ਹੈ। ਇਸ ਤਰ੍ਹਾਂ ਦਾ ਕੱਪੜਾ ਆਊਗਾ, ਥੋੜਾ ਜਾਲੀਦਾਰ ਵਾਂਗੂ ਆਪਾਂ ਕਹਿ ਸਕਦੇ ਹਾਂ। ਲਾਈਨਿੰਗ ਲੱਗੂਗੀ ਸੂਟ ਨੂੰ, ਵਿੰਟਰ ਵਾਲਾ ਸੂਟ ਆ। ਲਾਈਨਿੰਗ ਲਾ ਕੇ ਬਣਾਓਗੇ ਤੇ ਤੁਹਾਡਾ ਇੱਕ ਤੇ ਜਿਸ ਤਰ੍ਹਾਂ ਵਿੰਟਰ ਵਾਲੇ ਸੂਟ ਘੁੰਮ ਜਾਂਦੇ ਹਨਾ ਵੈਲਵਟ ਦੇ, ਘੁੰਮੇਗਾ ਨਹੀਂ। ਦੂਸਰੀ ਗੱਲ ਇਹ ਆ ਕਿ ਸੂਟ ਬਹੁਤ ਹੀ ਸੋਹਣਾ, ਖਰਾਬ ਹੋਣ ਵਾਲਾ ਨਹੀਂ, ਨਾ ਕੋਈ ਬੁਰਾ ਨਹੀਂ ਆ, ਨਾ ਕੋਈ ਕੁਛ ਹੋਏਗਾ ਤੇ ਲਾਈਨਿੰਗ ਬਟ ਲੱਗੇਗੀ। ਜਿਸ ਤਰ੍ਹਾਂ ਇਹ ਬਾਟਮ ਦੇਖੋ, ਇਹ ਬਾਟਮ ਦਾ ਸਟੱਫ ਆ ਗਿਆ। ਮੇਰਾ ਕਹਿਣ ਤੋਂ ਭਾਵ ਇਹੀ ਹੁੰਦਾ ਕਿ ਮੈਂ ਤੁਹਾਨੂੰ ਕਲੀਅਰ ਦਿਖਾ ਦਾਂ ਤੇ ਔਰ ਕਲੀਅਰ ਦਿਖ ਰਿਹਾ ਜੇ, ਇਹਨੂੰ ਲਾਈਨਿੰਗ ਲੱਗੇਗੀ, ਠੀਕ ਹੈ। ਆ ਲਓ ਜੀ, ਪ੍ਰਿੰਟ ਬਹੁਤ ਸੋਹਣੇ ਆ, ਸ਼ਾਨਦਾਰ ਤੇ ਲਾਈਨਿੰਗ ਲਗਵਾਓ। ਅਗਰ ਤੁਸੀਂ ਲਾਈਨਿੰਗ ਨਹੀਂ ਲਗਵਾਓਗੇ, ਜਿੱਦਾਂ ਆਪਾਂ ਇਨਰ ਵਗੈਰਾ ਥੱਲੇ ਵੇਅਰ ਕਰਦੇ ਆ, ਇਨਰ ਪੈਂਟ ਵਗੈਰਾ, ਤੇ ਉਹਦੇ ਨਾਲ ਵੀ ਤੁਹਾਨੂੰ ਚੱਲ ਜੇਗੀ, ਬਟ ਲਾਈਨਿੰਗ ਲਗਵਾਓਗੇ ਤਾਂ ਤੁਸੀਂ ਘਰ ਵੀ ਵਧੀਆ ਪਾ ਸਕਦੇ ਹੋ, ਬਾਹਰ ਅੰਦਰ ਵੀ ਜਿੱਥੇ ਤੁਹਾਡਾ ਦਿਲ ਕਰਦਾ ਪਾ ਸਕਦੇ ਹੋ। ਸੂਟ ਦਾ ਰੇਟ ਬਹੁਤ ਹੀ ਨਾਰਮਲ ਜਿਹਾ ਹੈ। ਸੂਟ ਤੁਹਾਨੂੰ ਲੱਗੇਗਾ ਜੀ ਸਿਰਫ ਤੇ ਸਿਰਫ ਚਾਰ ਸੌ ਰੁਪਏ ਦਾ, ਠੀਕ ਹੈ। ਚਾਰ ਸੌ ਰੁਪਏ ਦਾ ਸੂਟ ਹੋਏਗਾ। ਬਹੁਤ ਸੋਹਣੇ ਦੇ ਡਿਜ਼ਾਈਨ ਆਏ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਲਓ ਜੀ, ਜਿੰਨੇ ਵੀ ਡਿਜ਼ਾਈਨ ਆ ਸਾਰੇ ਇੱਕ ਤੋਂ ਇੱਕ ਵੱਧ ਕੇ ਸੋਹਣੇ ਆ। ਲਓ ਜੀ, ਇਹ ਆ ਗਿਆ ਪਿੰਕ ਕਲਰ ਲਾਈਨਿੰਗ ਤੇ ਇਹਦੇ ਨਾਲ ਤੁਹਾਨੂੰ ਇਸੇ ਓਨੀਅਨ ਪਿੰਕ ਕਲਰ ਆ, ਓਨੀਅਨ ਪਿੰਕ ਕਲਰ ਦੀ ਤੁਹਾਨੂੰ ਮਿਲੂਗੀ ਬਾਟਮ, ਠੀਕ ਹੈ। ਬਹੁਤ ਸੋਹਣਾ ਸਟੱਫ ਆ, ਕੋਈ ਬੁਰ ਨਹੀਂ ਆਉਣੀ, ਕੋਈ ਖਰਾਬ ਨਹੀਂ ਹੋਣਾ, ਜੋ ਮਰਜ਼ੀ ਬਣਾਓ ਤੇ ਪਾਓ। ਇਹ ਸੈਕੰਡ ਪ੍ਰਿੰਟ ਲਓ ਜੀ, ਠੀਕ ਹੈ। ਨੈਕਸਟ ਆਏਗਾ ਜੀ, ਹੈਲੋ, ਇਹ ਆ ਗਿਆ ਬਲੈਕ, ਇਹਦੇ ਨਾਲ ਆਊਗੀ ਬੇਬੀ ਪਿੰਕ ਕਲਰ ਦੀ ਬਾਟਮ। ਦੋ ਦੋ ਤਿੰਨ ਤਿੰਨ, ਮੈਨੂੰ ਲੱਗਦਾ ਦੋ ਪੀਸ ਚਾਰ ਪੀਸ ਦਾ ਸੈੱਟ ਹੈਗਾ ਏ ਤੇ ਕਾਫੀ ਸਾਰੇ ਸੂਟ ਆ ਗਏ ਨੇ, ਕਾਫੀ ਸਾਰੀ ਕੁਆਂਟੀਟੀ ਚ ਆ ਗਏ ਨੇ। ਹੈਲੋ ਜੀ, ਠੀਕ ਹੈ। ਸ਼ਰਟ ਨੂੰ ਵੈਸੇ ਕੋਈ ਜ਼ਰੂਰਤ ਨਹੀਂ ਹੈ, ਬਾਟਮ ਨੂੰ ਜ਼ਰੂਰਤ ਆ ਲਾਈਨਿੰਗ ਦੀ। ਸ਼ਰਟ ਓਕੇ ਆ, ਚੱਲੂਗੀ, ਬਾਕੀ ਤੁਹਾਡੀ ਆਪਣੀ ਚੋਇਸ ਹੈ।
ਹਾਂਜੀ, ਨੈਕਸਟ ਆ ਗਿਆ ਜੀ ਬਹੁਤ ਹੀ ਸੋਹਣਾ ਕਲਰ ਡਿਜ਼ਾਈਨ, ਚੈੱਕ ਕਰੋ। ਇੰਨਾ ਸੋਹਣਾ ਕਲਰ, ਪਰ ਇਹਦਾ weight ਵੀ ਕਾਫੀ ਹੈ ਕਿਉਂਕਿ ਸਰਦੀਆਂ ਵਾਲੇ ਸੂਟ ਆ ਨਾ, ਭਾਰੇ ਭਾਰੇ ਹੀ ਆਉਣਗੇ। ਲਓ ਜੀ, ਪ੍ਰਿੰਟ ਚੈੱਕ ਕਰੋ, ਕਿੰਨਾ ਪਿਆਰਾ ਪ੍ਰਿੰਟ ਆ ਔਰ ਇਸ ਕਲਰ ਦੀ ਨਾਲ ਬਾਟਮ ਆਏਗੀ, ਠੀਕ ਹੈ। ਇਹ ਲਓ, ਓਕੇ, ਸਕਰੀਨਸ਼ਾਟ ਲੈ ਲੈਣਾ ਹੈ, ਭੇਜਣਾ ਸਾਡੇ WhatsApp number ਤੇ। ਵੱਡੇ ਬਰ ਦਾ ਡੇਢ ਡੇਢ ਮੀਟਰ ਦੀ ਕੱਟ ਆਏਗੀ ਇਹਦੀ, ਠੀਕ ਹੈ। ਹਲੋ ਜੀ, ਮੈਂ ਤੁਹਾਨੂੰ ਇੱਕ ਵਾਰੀ ਮਿਣ ਕੇ ਵੀ ਦਿਖਾ ਦਿੰਨੀ ਆ। ਸਲਵਾਰ ਦੀ ਤੇ ਮੈਂ ਮਿਣ ਲਈ ਹੋਈ ਆ ਤੇ ਸ਼ਰਟ ਦੀ ਵੀ ਮਿਣ ਲੈਣੀ ਆ। ਲਓ ਜੀ, ਕਿ ਕਿੰਨਾ ਕੱਪੜਾ ਆਏਗਾ ਇਹ। ਚਾਰ ਸੌ ਰੁਪਇਆ ਲੱਗੇਗਾ ਇਹਦਾ ਰੇਟ। ਹਾਂ, ਇੱਕ ਸੱਤਰ ਦੀ ਕੱਟ ਆਏਗੀ ਇਹ, ਮਤਲਬ ਤਿੰਨ ਤੋਂ ਉੱਪਰ ਇੱਕ ਸੱਤਰ ਸੱਤਰ ਦੀ ਕੱਟ ਆਏਗੀ ਸ਼ਰਟ ਦੀ ਤੇ ਇਸੇ ਤਰ੍ਹਾਂ ਹੀ ਸਲਵਾਰ ਦੀ ਆਊਗੀ ਡੇਢ ਮੀਟਰ। ਬਹੁਤ ਹੀ ਸੋਹਣੇ ਪ੍ਰਿੰਟ ਆ ਤੇ ਬਹੁਤ ਹੀ ਸੋਹਣੇ ਸਸਤੇ ਸਸਤੇ ਸੂਟ ਆ। ਚਾਰ ਸੌ ਰੁਪਏ, ਮਤਲਬ ਤੁਸੀਂ ਸ਼ਾਪ ਤੇ ਆ ਕੇ ਲਓਗੇ ਤੁਹਾਨੂੰ ਸਾਢੇ ਤਿੰਨ ਸੌ ਦਾ ਪਊਗਾ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਪ੍ਰਿੰਟ ਕਮਾਲ ਦੇ ਆਉਣਗੇ। ਲਓ ਜੀ, ਇਹਦੇ ਨਾਲ ਤੁਹਾਨੂੰ ਮਿਲੂਗੀ ਮਹਿੰਦੀ ਗ੍ਰੀਨ ਕਲਰ ਦੀ ਬਾਟਮ। ਨੈਕਸਟ ਕਲਰ ਆ ਗਿਆ ਬਹੁਤ ਹੀ ਸੋਹਣਾ, ਲਓ ਜੀ, ਯੈਲੋ ਕਲਰ, ਠੀਕ ਹੈ। ਇਹ ਜਿਸ ਤਰ੍ਹਾਂ ਖੰਡ ਦੇ ਖਿਡੌਣੇ ਹੁੰਦੇ ਨਾ, ਇਦਾਂ ਦੇ ਸੂਟ ਆ, ਤੁਹਾਨੂੰ ਮਤਲਬ ਬਹੁਤ ਸੋਹਣੇ ਲੱਗਣਗੇ ਤੇ ਪ੍ਰਿੰਟ ਵੀ ਸ਼ਾਨਦਾਰ ਆ, ਰੇਟ ਵੀ ਬਿਲਕੁਲ ਜਾਇਜ਼ ਆ। ਹਲੋ ਜੀ, ਨੈਕਸਟ ਸੂਟ ਵੀ ਲਓ, ਪ੍ਰਿੰਟ ਚੈੱਕ ਕਰੋ ਤੁਸੀਂ, ਕਿੰਨੇ ਸੋਹਣੇ ਪ੍ਰਿੰਟ ਆ, ਬੜੇ ਸੋਹਣੇ ਖਿੜੇ ਖਿੜੇ ਜਿਹੇ ਰੰਗ ਆ। ਲਓ ਜੀ, ਸੂਟ ਬਣਿਆ ਹੋਇਆ ਵੀ ਬਹੁਤ ਹੀ ਸੋਹਣਾ ਜਿਹਾ ਲੱਗੂਗਾ, ਚੈੱਕ ਕਰੋ ਪ੍ਰਿੰਟ। ਓਕੇ ਜੀ, ਸਾਰੇ ਪ੍ਰਿੰਟ ਇੱਕ ਤੋਂ ਵੱਧ ਕੇ ਇੱਕ ਸੋਹਣੇ ਆ, ਕਨਫਿਊਜ਼ ਹੋ ਜਾਣਾ ਤੁਸੀਂ ਕਿ ਕਿਹੜਾ ਸੂਟ ਲਈਏ, ਠੀਕ ਹੈ। ਇਦਾਂ ਦੇ ਪ੍ਰਿੰਟ ਆ। ਲਓ ਜੀ, ਠੀਕ ਹੈ, ਇਹਨੂੰ ਦਿਖਾ ਦਿੱਤਾ ਮੈਨੂੰ ਲੱਗਦਾ ਪਹਿਲਾਂ ਹੀ। ਓਕੇ, ਨੈਕਸਟ ਆ ਗਿਆ ਇਹ ਵਾਲਾ, ਇਹਦੇ ਨਾਲ ਤੁਹਾਨੂੰ ਬਲੂ ਕਲਰ ਦੀ ਮਿਲੂਗੀ, ਠੀਕ ਹੈ। ਇਹ ਲਓ ਜੀ, ਲਓ, ਇਹ ਪ੍ਰਿੰਟ ਤੇ ਬਹੁਤ ਹੀ ਸੋਹਣਾ ਸ਼ਾਨਦਾਰ ਪ੍ਰਿੰਟ ਆਊਗਾ। ਲਓ, ਕਿਆ ਹੀ ਪ੍ਰਿੰਟ ਹੈ, ਕਿਆ ਹੀ ਬਾਤਾਂ ਨੇ। ਲਓ ਜੀ, ਬਹੁਤ ਪਿਆਰਾ ਪ੍ਰਿੰਟ ਆ। ਲਓ ਜੀ, ਠੀਕ ਹੈ। ਤੇ ਇੱਕ ਵਾਰੀ ਫਿਰ ਤੋਂ ਮੈਂ ਦਿਖਾ ਦਾਂ ਤੁਹਾਨੂੰ ਬਾਟਮ ਦਾ ਕੱਪੜਾ। ਆ ਲਓ ਜੀ, ਠੀਕ ਹੈ, ਬਹੁਤ ਸੋਹਣੀ ਮੈਚਿੰਗ ਆ, ਬਹੁਤ ਸੋਹਣੇ ਕਲਰ ਆ, ਸਾਰੇ ਕਲਰ ਸਰਦੀਆਂ ਨੂੰ ਧਿਆਨ 'ਚ ਰੱਖ ਕੇ ਬਣਾਏ ਗਏ ਆ, ਠੀਕ ਹੈ। ਆ ਲਓ ਜੀ, ਲਓ ਜੀ, ਨੈਕਸਟ ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਆ ਲਓ ਜੀ, ਪ੍ਰਿੰਟ ਚੈੱਕ ਕਰੋ, ਠੀਕ ਹੈ। ਇਹ ਵੀ ਪ੍ਰਿੰਟ ਬਹੁਤ ਹੀ ਖੂਬਸੂਰਤ ਜਿਹਾ ਪਿਆਰਾ ਜਿਹਾ ਪ੍ਰਿੰਟ। ਲਓ ਜੀ, ਠੀਕ ਹੈ, ਇਹਦੇ ਨਾਲ ਵੀ ਤੁਹਾਨੂੰ ਇਸ ਤਰ੍ਹਾਂ ਦੀ ਬਾਟਮ ਮਿਲੂਗੀ। ਔਰ ਕੱਪੜਾ ਤੁਹਾਨੂੰ ਦੱਸ ਦਿੱਤਾ ਹੈ ਕਿੰਨਾ ਕਿੰਨਾ ਆਏਗਾ। ਕੱਪੜਾ ਆਏਗਾ ਜੀ ਵੱਡੇ ਪੰਨੇ ਦਾ, ਸ਼ਰਟ ਦੀ ਕੱਟ ਆਏਗੀ ਇੱਕ ਸੱਤਰ ਦੀ, ਸਲਵਾਰ ਦੀ ਆਏਗੀ ਡੇਢ ਮੀਟਰ ਦੀ, ਵੱਡੇ ਪੰਨੇ ਦੀ ਡੇਢ ਮੀਟਰ ਦੀ ਕੱਟ ਆਏਗੀ ਤੇ ਬਹੁਤ ਹੀ ਸੋਹਣਾ ਜਿਹਾ ਪਿਆਰਾ ਜਿਹਾ ਸੂਟ ਬਣੇਗਾ। ਸਿਰਫ ਚਾਰ ਸੌ ਰੁਪਏ 'ਚ ਤੁਹਾਨੂੰ ਮਿਲੇਗਾ, ਠੀਕ ਹੈ। ਮਿਲਣਾ ਕਿਵੇਂ ਆ? ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ। Thank you, ਧੰਨਵਾਦ।